ਇਹਨਾਂ ਨਾਲ ਸਨੈਚ ਕਰ ਲਿਆ, ਇਹਨਾਂ ਦਾ ਬੈਗ ਸਨੈਚ ਕਰਕੇ ਭੱਜ ਗਏ ਲੋਕ। 1500 ਜਿਹੜਾ Russian ਕਰੰਸੀ ਸੀ, 15,000 Russian ਕਰੰਸੀ ਸੀਗੀ ਅਤੇ 9,000 ਰੁਪਈਆ ਇੰਡੀਅਨ ਰੁਪਏ ਸੀਗਾ ਅਤੇ ਇਹਦੇ ਘਰ ਦੀਆਂ ਚਾਬੀਆਂ ਸੀਗੀਆਂ ਉੱਧਰਲੀਆਂ, ਕਾਰਡ ਸੀਗੇ ਇੱਧਰ Russian ਕਾਰਡ ਸੀਗੇ ਇਹਦੇ। ਜੇ ਇੱਦਾਂ ਦੀ ਹੈਪਨਿੰਗ ਹੋਣਗੀ ਫਿਰ ਸਾਨੂੰ ਥੋੜ੍ਹਾ ਜਿਹਾ ਡਿਸਕੰਫਰਟ ਮਹਿਸੂਸ ਹੋਊਗੀ ਅਤੇ ਇਹ ਵੀ ਸੋਚਣਗੇ ਆਉਣ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ। Russian ਇੱਕ ਲੜਕੀ ਪੰਜਾਬ ਦੇ ਵਿੱਚ ਘੁੰਮਣ ਫਿਰਨ ਵਾਸਤੇ ਆਉਂਦੀ ਹੈ, ਬਹੁਤ ਸਾਰੇ ਸਥਾਨਾਂ ਤੇ ਪਹਿਲਾਂ ਵੀ ਜਾ ਚੁੱਕੀ, ਭਾਰਤ ਦੇ ਵਿੱਚ ਪਹਿਲਾਂ ਵੀ ਆਈ ਸੀ ਇੱਕ ਸੰਸਥਾ ਦੇ ਨਾਲ। ਜਦੋਂ ਕਿ ਇਹ ਪੰਜਾਬ ਪਹੁੰਚਦੀ ਹੈ ਤਾਂ ਉਸ ਦੇ ਨਾਲ ਕੁਝ ਇਹੋ ਜਿਹਾ ਵਾਪਰਦਾ ਹੈ ਜਿਸ ਤੋਂ ਬਾਅਦ ਉਸ ਦਾ ਇਹ ਕਹਿਣਾ ਹੈ ਕਿ ਉਹ ਮੁੜ ਕਦੀ ਪੰਜਾਬ ਵਾਪਸ ਨਹੀਂ ਆਏਗੀ। ਉਹ ਇੰਨੀ ਡਰੀ ਹੋਈ ਹੈ, ਇੰਨੀ ਸਹਿਮੀ ਹੋਈ ਹੈ ਕਿ ਉਸ ਦੇ ਨਾਲ ਜੋ ਘਟਨਾ ਵਾਪਰੀ ਹੈ, ਉਸਨੇ ਹਜੇ ਤੱਕ ਜਿਹੜਾ ਪੁਲਿਸ ਨੂੰ ਕੋਈ ਵੀ ਕੰਪਲੇਂਟ ਦਰਜ ਨਹੀਂ ਕਰਵਾਈ ਹੈ। ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਇੱਕ ਸੰਸਥਾ ਜਿਸਨੇ ਕਿ ਬਹੁਤ ਸਾਰੇ ਟੂਰਿਸਟ ਜਿਨ੍ਹਾਂ ਦੇ ਨਾਲ ਮਿਲ ਕੇ ਪੰਜਾਬ ਤੇ ਭਾਰਤ ਦਾ ਦੌਰਾ ਕਰਦੇ ਨੇ, ਤਾਂ ਇਹ ਲੜਕੀ ਵੀ ਜਿਹੜੀ ਹੈ ਰਿਸ਼ੀਕੇਸ਼ ਤੋਂ ਬਾਅਦ ਪੰਜਾਬ ਆਂਦੀ ਹੈ, ਜਿਸ ਤੋਂ ਬਾਅਦ ਫਗਵਾੜੇ ਦੇ ਵਿੱਚ ਜਦੋਂ ਇਹ ਘੁੰਮ ਫਿਰ ਰਹੀ ਹੁੰਦੀ ਹੈ, ਬਹੁਤ ਸਾਰੇ ਸਥਾਨ ਨੇ ਜਿਨ੍ਹਾਂ ਦੇ ਉੱਤੇ ਜਾ ਕੇ ਸਾਰੀ ਟੂਰਿਸਟ ਪਲੇਸਿਸ ਦੇ ਉੱਤੇ ਜਾਂਦੀ ਹੈ, ਜਿਸ ਤੋਂ ਬਾਅਦ ਕਿ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਨੂੰ ਚਕਮਾ ਦੇ ਕੇ ਇਸ ਦਾ ਬੈਗ ਜਿਹੜਾ ਖੋਹ ਲਿੱਤਾ ਜਾਂਦਾ ਹੈ। ਬੈਗ ਦੇ ਵਿੱਚ ਕਰੀਬ 3 ਲੱਖ ਦੀ ਇੰਡੀਅਨ ਕਰੰਸੀ ਮੌਜੂਦ ਹੁੰਦੀ ਹੈ। ਇਸ ਦੇ ਬੈਂਕ ਦੇ ਕਾਗਜ਼, ਪਾਸਪੋਰਟ, ਘਰ ਦੀਆਂ ਚਾਬੀਆਂ, ਹੋਰ ਜ਼ਰੂਰੀ ਦਸਤਾਵੇਜ਼ ਉਸ ਬੈਗ ਦੇ ਵਿੱਚ ਮੌਜੂਦ ਹੁੰਦੇ ਹੈ। ਲੜਕੀ ਇੰਨੀ ਸਹਿਮ ਜਾਂਦੀ ਹੈ, ਜਿਸ ਤੋਂ ਬਾਅਦ ਕਿ ਜਿਹੜੀ ਸੰਸਥਾ ਦੇ ਨਾਲ ਇਹ ਹੁੰਦੀ ਹੈ, ਉਹਨਾਂ ਦੇ ਵੱਲੋਂ ਜਾਣਕਾਰੀ ਇਹ ਦਿੱਤੀ ਜਾਂਦੀ ਹੈ ਕਿ ਵੈਸੇ ਤਾਂ ਉਹ ਇਸ ਦੇ ਨਾਲ ਨਾਲ ਹੀ ਸੀ, ਪਰ ਜਿਹੜੇ ਸ਼ਰਾਰਤੀ ਅਨਸਰ ਨੇ ਮੌਕਾ ਦੇਖ ਕੇ ਜਦੋਂ ਇਹਨਾਂ ਨੇ ਦੇਖਿਆ ਕਿ ਲੜਕੀ ਅਕੇਲੀ, ਇਸ ਨੂੰ ਚਕਮਾ ਦੇ ਸਕਦੇ ਆ, ਇਸ ਨੂੰ ਗੱਲਾਂ ਦੇ ਵਿੱਚ ਲਗਾ ਕੇ ਇਸ ਦਾ ਬੈਗ ਖੋਹ ਲਿੱਤਾ ਜਾਂਦਾ ਹੈ ਤੇ ਇਸ ਦੇ ਵੱਲੋਂ ਜਿਹੜਾ ਬੈਗ ਦੇ ਵਿੱਚ ਇੰਡੀਅਨ ਕਰੰਸੀ ਰੱਖੀ ਹੋਈ ਸੀ, ਘਰ ਦੀਆਂ ਚਾਬੀਆਂ ਸੀ, ਹੋਰ ਜ਼ਰੂਰੀ ਦਸਤਾਵੇਜ਼ ਸੀ, ਜਿਸ ਦੇ ਕਰਕੇ ਇਹ ਬਹੁਤ ਡਰੀ ਤੇ ਸਹਿਮੀ ਹੋਈ ਹੈ। ਇੱਥੋਂ ਤੱਕ ਕਿ ਇਸਨੇ ਹੁਣ ਤੱਕ ਪੁਲਿਸ ਨੂੰ ਵੀ ਕੰਪਲੇਂਟ ਦਰਜ ਨਹੀਂ ਕਰਵਾਈ ਹੈ, ਪਰ ਇਸ ਲੜਕੀ ਦਾ ਕਹਿਣਾ ਹੈ ਕਿ ਹੁਣ ਇਹ ਵਾਪਸ ਪੰਜਾਬ ਨਹੀਂ ਪਰਤੇਗੀ, ਇਹੋ ਜਿਹੇ ਮਾਹੌਲ ਦੇ ਵਿੱਚ ਨਹੀਂ ਆਵੇਗੀ ਜਿਸ ਤੇ ਕਿ ਇਹੋ ਜਿਹੀ ਕੋਈ ਘਟਨਾ ਵਾਪਰ ਸਕੇ। ਤਾਂ ਤੁਹਾਡੇ ਨਾਲ ਜਾਣਕਾਰੀ ਤੇ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਹਾਂ।
ਮੇਰਾ ਨਾਮ ਜਸਵਿੰਦਰ ਹੈ ਜੀ।
ਠੀਕ ਹੈ, ਕਿੱਥੋਂ ਆਏ ਤੁਸੀਂ?
ਅਸੀਂ ਰਸ਼ੀਆ ਤੋਂ ਆਏ ਹਾਂ ਜੀ।
ਠੀਕ ਹੈ, ਅੱਗੇ ਵੀ ਆਉਂਦੇ ਹੋ?
ਅੱਗੇ ਵੀ ਹਾਂਜੀ, ਕਾਫੀ ਵਾਰ ਅਸੀਂ ਟੂਰ ਔਰਗਨਾਈਜ਼ ਕਰ ਚੁੱਕੇ ਹਾਂ ਇੱਥੇ ਅਤੇ ਇਸ ਵਾਰ ਅਸੀਂ ਆਏ ਸੀਗੇ, ਰਿਸ਼ੀਕੇਸ਼ ਆਏ ਸੀਗੇ।
ਠੀਕ ਹੈ, ਇਹ ਹਰ ਹਰ ਵਾਰੀ ਗਰੁੱਪ ਲੈ ਕੇ ਆਉਂਦੇ ਹੋ?
ਹਰ ਵਾਰੀ ਗਰੁੱਪ ਦੇ ਨਾਲ ਜੀ।
ਇਹ ਕਿੰਨੇ ਜਣਿਆਂ ਦਾ ਗਰੁੱਪ ਹੁੰਦਾ?
ਐਤਕੀ ਸਾਡਾ ਡਿਫਰੈਂਟ ਟਾਈਮ 'ਤੇ ਡਿਫਰੈਂਟ ਗਰੁੱਪ ਹੁੰਦੇ ਸਾਡੇ। ਐਤਕੀ ਮੇਰਾ ਤਿੰਨ ਜਣਿਆਂ ਦਾ ਗਰੁੱਪ ਸੀ।
ਠੀਕ ਹੈ, ਤੇ ਇਹ ਕਿੰਨੇ ਦਿਨਾਂ ਦਾ ਸੀਗਾ ਤੁਹਾਡਾ ਟੂਰ?
ਸਾਡਾ ਟੂਰ ਸੀਗਾ ਇਹ 2 ਵੀਕਸ ਦਾ ਟੂਰ ਹੈ ਜੀ।
ਠੀਕ, ਤੇ ਇਹ ਕੀ ਮਾਮਲਾ ਕੀ ਹੋਇਆ ਜਿਹੜਾ ਸਾਰਾ ਤੁਹਾਡੇ ਨਾਲ?
ਸਾਡੇ ਨਾਲ ਐਕਚੁਅਲੀ ਅਸੀਂ ਆਏ ਸੀਗੇ ਰਿਸ਼ੀਕੇਸ਼ ਤੋਂ, ਸਾਡੀ ਟ੍ਰੇਨ ਸੀਗੀ ਆਪਣੇ ਜਲੰਧਰ ਵਾਸਤੇ ਅਤੇ ਅਸੀਂ ਫਗਵਾੜੇ ਜਦੋਂ ਉਤਰੇ ਹਾਂ ਟ੍ਰੇਨ 'ਚੋਂ, ਸਾਨੂੰ ਜਿੱਦਾਂ ਰਿਸੀਵ ਕਰਨ ਵਾਸਤੇ ਮੁੰਡਾ ਆਇਆ ਮੇਰਾ ਫਰੈਂਡ, ਅਤੇ ਉਸ ਤੋਂ ਪਹਿਲਾਂ ਹੀ ਅਸੀਂ ਪਲੈਟਫਾਰਮ ਦੇ ਉੱਤੇ ਉਤਰੇ ਹੀ ਹਾਂ, ਉੱਥੇ ਹੀ ਸਾਡੇ ਨਾਲ ਇੱਕ ਮੈਡਮ ਸੀ ਮੇਰੇ ਨਾਲ, ਇਹਨਾਂ ਨਾਲ ਸਨੈਚ ਕਰ ਲਿਆ, ਇਹਨਾਂ ਦਾ ਬੈਗ ਸਨੈਚ ਕਰਕੇ ਭੱਜ ਗਏ ਲੋਕ।
ਇਹ ਵੀ ਰਸ਼ੀਆ ਤੋਂ ਆਏ?
ਹਾਂਜੀ, ਰਸ਼ੀਆ ਤੋਂ।
ਇਹ ਪਹਿਲੀ ਵਾਰ ਆਏ ਇੱਥੇ?
ਇਹ ਨਹੀਂ, ਸੈਕਿੰਡ ਟਾਈਮ।
ਠੀਕ ਹੈ। ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਕਾਫੀ ਅਸੀਂ ਉੱਥੇ ਜਿੱਦਾਂ ਨਰਵਸ ਸੀਗੇ, ਅਸੀਂ ਕੁਛ ਰਿਪੋਰਟ ਵਗੈਰਾ ਅਸੀਂ ਕੁਛ ਨਹੀਂ ਲਿਖਾਈ। ਤੁਹਾਨੂੰ ਪਤਾ ਇੱਥੇ ਦਾ ਸਿਸਟਮ ਜਿੱਦਾਂ, ਮੇਰੇ ਹਿਸਾਬ ਨਾਲ ਕੁਛ ਰਿਪੋਰਟ ਲਿਖਾਉਣ 'ਤੇ ਵੀ ਤੁਹਾਨੂੰ ਕੋਈ ਰਿਕਵਰੀ ਮਿਲਣੀ ਨਹੀਂ ਹੈ ਨਾ। ਇਸ ਕਰਕੇ ਅਸੀਂ ਬੈਟਰ ਇਹ ਸਮਝਿਆ ਹੋਰ ਜ਼ਿਆਦਾ ਉੱਥੇ ਹਰਾਸਮੈਂਟ ਹੋਣ ਦੇ ਹੋ ਨਾ ਹੋਈ ਅਸੀਂ, ਕਿਉਂਕਿ ਉੱਥੇ ਲੋਕਾਂ ਨੇ ਤਮਾਸ਼ਾ ਦੇਖਣ ਨੂੰ ਇਕੱਠੇ ਹੋ ਜਾਣਾ ਸੀਗਾ। ਇਸ ਕਰਕੇ ਅਸੀਂ ਕੋਈ ਰਿਪੋਰਟ ਉੱਥੇ ਨਹੀਂ ਲਿਖਾਈ।
ਨਹੀਂ, ਇਹ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਬੈਗ ਖੋਇਆ ਵਾ ਤੇ ਕਿੰਨੇ ਕੁ ਵਜੇ ਦੀ ਘਟਨਾ ਸੀ ਇਹ?
ਇਹ ਤਕਰੀਬਨ 12 ਕੁ ਵਜੇ ਦੀ ਦਿਨ ਦੀ ਸੀ ਘਟਨਾ।
ਤੇ ਕਿੰਨੇ ਜਾਣੇ ਸੀਗੇ ਇਹ?
ਕੌਣ?
ਇਹ ਬੈਗ ਖੋਹਣ ਵਾਲੇ।
Сколько они были там? Кто тебя украли? Человек два?
Один.
ਇੱਕ ਜਣਾ ਸੀਗਾ ਜਿਹੜਾ।
ਇੱਕ ਜਾਣਾ ਸੀਗਾ।
ਹਾਂਜੀ।
ਤੇ ਬੈਗ ਵਿੱਚ ਕੀ ਕੀਮਤੀ ਸਮਾਨ ਸੀ?
ਬੈਗ ਦੇ ਵਿੱਚ что там был на вот этом?
3800 долларов, 15 000 русских рублей, 9000 ваших денег, карта и ключи от дома.
ਹੂੰ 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 ਇਹਦਾ ਇੱਕ ਪਾਸਪੋਰਟ ਸੀਗਾ ਇਹਦਾ ਜੀ ਆਪਣੇ, $3800 ਸੀਗਾ ਅਤੇ 1500 ਜਿਹੜਾ Russian ਕਰੰਸੀ ਸੀ, 15,000 Russian ਕਰੰਸੀ ਸੀਗੀ ਅਤੇ 9,000 ਰੁਪਈਆ ਇੰਡੀਅਨ ਰੁਪਏ ਸੀਗਾ ਅਤੇ ਇਹਦੇ ਘਰ ਦੀਆਂ ਚਾਬੀਆਂ ਸੀਗੀਆਂ ਉੱਧਰਲੀਆਂ, ਕਾਰਡ ਸੀਗੇ ਇੱਧਰ Russian ਕਾਰਡ ਸੀਗੇ ਇਹਦੇ।
ਤੇ ਜਦੋਂ ਇਹ ਘਟਨਾ ਘਟੀ ਆ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਜਾਂ ਸਟੇਸ਼ਨ ਤੇ ਕਿਸੇ ਪੁਲਿਸ ਨੂੰ ਕਿਹਾ ਗਿਆ?
ਨਹੀਂ, ਉੱਥੇ ਅਸੀਂ ਇਹ ਬੈਟਰ, ਕਿਉਂਕਿ ਅਸੀਂ ਟਾਇਰਡ ਬਹੁਤ ਸੀਗੇ ਇੱਥੇ ਸਫ਼ਰ 'ਚੋਂ ਆਏ ਹੋਏ, ਅਤੇ ਇਸ ਕਰਕੇ ਇਹ ਤਾਂ ਜਿੱਦਾਂ ਕਾਫੀ ਨਰਵਸ ਹੋ ਗਈ ਸੀ, ਡਿੱਗਣ ਨੂੰ ਫਿਰਦੀ ਸੀ। ਇਸ ਕਰਕੇ ਮੈਂ ਇਹ ਬੈਟਰ ਸਮਝਿਆ, ਕਿਉਂਕਿ ਜੇ ਇੱਥੇ ਅਸੀਂ ਕੁਛ ਕਰਦੇ ਤਾਂ ਉੱਥੇ ਤਮਾਸ਼ਾ ਲੱਗ ਜਾਣਾ ਸੀਗਾ, ਲੋਕਾਂ ਨੇ ਭੀੜ ਦਾ ਤੁਹਾਨੂੰ ਪਤਾ, ਲੋਕਾਂ ਨੇ ਤਮਾਸ਼ਾ ਦੇਖਣਾ ਸੀਗਾ। ਇਸ ਕਰਕੇ ਅਸੀਂ ਉੱਥੇ ਕੁਛ ਵੀ ਨਹੀਂ ਕੀਤਾ, ਅਸੀਂ ਵਾਪਸ ਆ ਗਏ ਸੀ ਇੰਡੀਆ।
ਤੇ ਹੁਣ ਕੰਪਲੇਂਟ ਕੀਤੀ ਕਿਸੇ ਨੂੰ ਜੀ?
ਹੁਣ ਅਸੀਂ ਹਾਂ ਐਸ ਪੀ ਸਾਹਿਬ ਕੋਲ ਗਏ ਸੀਗੇ ਕਪੂਰਥਲੇ ਅਤੇ ਉਹਨਾਂ ਨੂੰ ਅਸੀਂ ਧਿਆਨ ਦੇ ਵਿੱਚ ਗੱਲ ਲਿਆਂਦੀ ਉਹਨਾਂ ਦੇ।
ਠੀਕ ਹੈ, ਉਹਨਾਂ ਨੇ ਹੀ ਕਿਹਾ?
ਉਹ ਕਹਿੰਦੇ ਕਿ ਤੁਸੀਂ ਤਾਂ ਜਾਂ ਫਗਵਾੜੇ ਜਾ ਕੇ ਤੁਸੀਂ ਜਾਂ ਤਾਂ ਇੱਕ FIR ਕਰਵਾ ਦਿਓ ਜਾਂ ਇੱਕ ਹੋਰ DDR ਹੁੰਦੀ ਕੋਈ, ਮੈਨੂੰ ਤਾਂ ਇਹਨਾਂ ਡਿਟੇਲਾਂ ਦਾ ਪਤਾ ਨਹੀਂ, ਪਰ ਮੈਂ ਨਹੀਂ ਚਾਹੁੰਦਾ ਕਿ ਅਸੀਂ ਤਰੀਕਾਂ ਦੇ ਵਿੱਚ ਅਸੀਂ ਉਲਝੀਏ ਜਾਂ ਕਿੱਦਾਂ ਇਹਨੂੰ ਵੀ ਕੋਈ ਹੋਰ ਹਰਾਸਮੈਂਟ ਹੋਵੇ। ਇਸ ਕਰਕੇ ਅਸੀਂ ਬੈਟਰ ਇਹ ਆ ਸਾਨੂੰ ਚਲੋ ਜੋ ਲੋਸ ਹੋ ਗਿਆ ਹੋ ਗਿਆ, ਹੁਣ ਕੀ ਕਰ ਸਕਦੇ ਹਾਂ।
ਵਾਪਸ ਕਦੋਂ ਜਾ ਰਹੇ ਹੋ?
ਵਾਪਸ ਤਾਂ ਕਦੀ ਆਉਣਾ ਨਹੀਂ।
ਵਾਪਸ ਕਦੋਂ ਜਾ ਰਹੇ ਹੋ?
ਵਾਪਸ ਅਸੀਂ ਪਰਸੋਂ ਦੀ ਹੈ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਇਹੀ ਆ ਕਿ ਇਨ ਫਿਊਚਰ ਸਾਨੂੰ ਕੋਈ ਸਿਕਿਉਰ ਹੋਵੇ, ਕੋਈ ਜਾਣੀ ਕਿ ਹੋਰ ਨਾ ਕਿਸੇ ਨਾਲ ਇਹ ਕੋਈ ਘਟਨਾ ਹੋਵੇ। ਸਰਕਾਰਾਂ ਨੂੰ ਇਹ ਚਾਹੀਦਾ ਕਿ ਇੱਦਾਂ ਦੇ ਜਿਹੜੇ ਹੈਗੇ ਆ ਕੋਈ ਨਸ਼ੇੜੀ ਟਾਈਪ ਜਾਂ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹਨਾਂ 'ਤੇ ਨੱਥ ਪਾਈ ਜਾਵੇ।
ਕਿਉਂਕਿ ਤੁਸੀਂ ਪੰਜਾਬ ਆਉਂਦੇ ਹੋ, ਖਾਸ ਕਰਕੇ ਪੰਜਾਬ ਨੂੰ ਟੂਰਿਜ਼ਮ ਨੂੰ ਵੀ ਬੜਾਵਾ ਦਿੰਦੇ ਹੋ, ਤੇ ਫਿਰ ਵੀ ਇੱਦਾਂ ਦੀਆਂ ਜਿਹੜੀਆਂ ਹਰਕਤਾਂ ਹੁੰਦੀਆਂ, ਫਿਰ ਕਿਸ ਤਰ੍ਹਾਂ ਦੇਖਦੇ ਹੋ?
ਦੇਖਦੇ ਇਹੀ ਸਾਡਾ ਹੁਣ ਹੌਸਲਾ ਟੁੱਟਦਾ ਸਾਡਾ। ਹੁਣ ਨੈਕਸਟ ਟਾਈਮ ਇਹ ਆ ਵੀ ਥੋੜ੍ਹਾ ਹੋਰ ਅਸੀਂ ਕੇਅਰਫੁਲ ਰਵਾਂਗੇ। ਇਹ ਵੀ ਇਹਨਾਂ ਦਾ ਵੀ ਜਿੱਦਾਂ ਹੁਣ ਵਿਸ਼ਵਾਸ ਜਿੱਦਾਂ ਡੋਲਦਾ, ਜਿੱਦਾਂ ਵੀ ਸੋਚਣਗੇ ਲੱਖ ਵਾਰ ਵੀ ਆਉਣ ਤੋਂ ਪਹਿਲਾਂ। ਮੇਰੀ ਤਾਂ ਇਹ ਐਫਰਟ ਸੀ ਵੀ ਮੈਂ ਚਲੋ ਇੱਥੇ ਆਪਣੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਗਰੋ ਕਰਾਂ, ਹੈ ਨਾ, ਕਿਉਂਕਿ ਕਾਫੀ ਮੇਰੇ ਸਟੂਡੈਂਟਸ ਹੈ ਜਿੱਦਾਂ ਇਹ ਆਉਣਾ ਚਾਹੁੰਦੇ ਆ, ਮੈਂ ਆਪਣਾ ਪੰਜਾਬ ਨੂੰ ਦੇਖਣਾ ਚਾਹੁੰਦੇ ਆ, ਅਤੇ ਆਲਰੇਡੀ ਮੈਂ ਔਰਗਨਾਈਜ਼ ਕਰਦਾ ਰਹਿੰਦਾ। ਅਤੇ ਇਹ ਹੁਣ ਜੇ ਇੱਦਾਂ ਦੀ ਹੈਪਨਿੰਗ ਹੋਣਗੀ ਫਿਰ ਸਾਨੂੰ ਥੋੜ੍ਹਾ ਜਿਹਾ ਡਿਸਕੰਫਰਟ ਮਹਿਸੂਸ ਹੋਊਗੀ ਅਤੇ ਇਹ ਵੀ ਸੋਚਣਗੇ ਆਉਣ ਤੋਂ ਪਹਿਲਾਂ।
ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.